ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਦੁਪਹਿਰ ਦਾ ਟਾਈਮ ਹੋ ਚੁੱਕਿਆ ਹਨਾ, ਤੇ ਕੰਮਕਾਰ ਸਾਰੇ ਆਪਣੇ ਨਿਬੜ ਚੁੱਕੇ ਸੀ ਸੁਬਾਹ ਦੇ ਹਨਾ, ਤੇ ਨਹਾ ਲਏ ਸੀ ਤੇ ਕੇਸ਼ੀ ਇਸ਼ਨਾਨ ਕੀਤਾ ਸੀ ਕੱਲ ਮੈਨੇ, ਤੇ ਤੇਲ ਲਗਾਇਆ ਮੈਨੇ ਅੱਜ ਧੁੱਪੇ ਬਹਿ ਕੇ। ਮੈਂ ਕਿਹਾ ਚੱਲ ਥੋੜ੍ਹੇ ਥੋੜ੍ਹੇ ਕੇਸ ਗਿੱਲੇ ਸੀ ਨਾ, ਤੇ ਧੁੱਪ ਲਗਾ ਕੇ ਫਿਰ ਮੈਂ ਤੇਲ ਲਗਾਇਆ ਸਿਰ ਤੇ, ਤੇ ਫਿਰ ਇਸ ਤੋਂ ਬਾਅਦ ਮੈਂ ਲੱਗ ਗਈ ਦੁਪਹਿਰ ਦਾ ਰੋਟੀ ਟੁੱਕ ਕਰਨ ਹਨਾ। ਤੇ ਕੱਲ ਮੈਨੇ ਬਣਾਇਆ ਸੀ ਜੀ ਸਾਗ, ਤੇ ਸਾਗ ਬਣਾਇਆ ਸੀ ਇਹ ਥੋੜਾ ਜਿਹਾ, ਦੋ ਕੁ ਚੀਰਨੀਆਂ ਸਾਗ ਦੀਆਂ ਸੀ, ਤੇ ਸਾਗ ਹੁਣ ਪੱਕ ਚੁੱਕੇ ਨੇ, ਹੁਣ ਸਾਗ ਪੱਕਣ ਲੱਗ ਗਏ ਨੇ, ਮਤਲਬ ਕਿ ਸਰੋਂ ਆ ਜਿਹੜੀ ਆਪਣੀ ਬਿਲਕੁਲ ਪੱਕਣ ਲੱਗ ਗਈ ਆ, ਤੇ ਸਾਗ ਹੁਣ ਹੁੰਦਾ ਨਹੀਂ ਹੈਗਾ ਬਾਦੀ ਦੇ ਵਿੱਚ। ਸਾਗ ਸਿਰਫ ਦੋ ਕੁ ਚੀਰਨੀਆਂ ਮਿਲੀਆਂ ਸੀ, ਤੇ ਉਹ ਸਾਗ ਫਿਰ ਮੈਨੇ ਰਾਤ ਬਣਾਇਆ ਸੀ। ਤੇ ਸਰਦਾਰ ਜੀ ਕਹਿੰਦੇ ਕਹਿੰਦੇ ਸਾਗ ਖਾਧੇ ਨੂੰ ਬਹੁਤ ਦਿਨ ਹੋ ਗਏ ਵੀ ਸਾਗ ਬਣਾਓ ਅੱਜ। ਫਿਰ ਮੈਂ ਰਾਤ ਬਣਾਇਆ ਸੀ ਸਾਗ, ਮੈਥੋਂ ਵੀਡੀਓ ਸ਼ੂਟ ਨਹੀਂ ਹੋਈ ਹੈਗੀ ਕਿਉਂਕਿ ਕੰਮ ਜ਼ਿਆਦਾ ਸੀ, ਇਕੱਲੀ ਨੂੰ ਕੰਮ ਕਰਕੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹਨਾ। ਤੇ ਲੋ ਜੀ, ਇੱਧਰ ਲਾਉਂਦੇ ਆਪਾਂ ਸਾਗ ਨੂੰ ਤੜਕਾ। ਲੋ ਜੀ, ਤੜਕਾ ਆਪਣਾ ਭੁੱਜਦਾ ਇੰਨਾ, ਤੇ ਸਾਗ 'ਚ ਨਾ ਥੋੜਾ ਜਿਹਾ ਨੂਣ ਮਿਰਚ ਘੱਟ ਸੀ, ਥੋੜਾ ਜਿਹਾ ਮਿੱਠਾ ਜਿਹਾ ਬਣ ਗਿਆ ਸੀ, ਤੇ ਮੈਂ ਕਿਹਾ ਚੱਲ ਹੁਣ ਤੜਕੇ ਦੇ ਵਿੱਚ ਪਾ ਲਾਨੇ ਆ। ਰਾਤ ਵੀ ਅਸੀਂ ਜਦੋਂ ਸਾਗ ਬਣਾ ਕੇ ਹਟੇ ਸੀ ਤੇ ਫਿਰ ਮੈਂ ਤੜਕਾ ਲਗਾਇਆ ਸੀ, ਕਿਉਂਕਿ ਸਰਦਾਰ ਜੀ ਤੜਕੇ ਤੋਂ ਬਿਨਾਂ ਸਾਗ ਨਹੀਂ ਖਾਂਦੇ ਹੈਗੇ। ਤੇ ਦੇਖੋ ਜੀ, ਇੱਧਰ ਬਣਿਆ ਪਿਆ ਆਪਣਾ ਸਾਗ। ਤੇ ਲੋ ਜੀ, ਹੁਣ ਤੜਕਾ ਲਗਾ ਕੇ ਫਿਰ ਨਾਲ ਬਣਾਉਂਗੀ ਮੱਕੀ ਦੀ ਰੋਟੀ। ਤੇ ਇੱਧਰ ਧਰਿਆ ਹੋਇਆ ਮੈਂ ਡੋਲੂ 'ਚ ਗਰਮ ਪਾਣੀ, ਦੁੱਧ ਵਾਲਾ ਡੋਲੂ ਸੀ, ਮੈਂ ਕਿਹਾ ਚੱਲ ਇਹ 'ਚ ਹੀ ਗੁੰਨ ਲਾਣੀ ਆਟਾ ਹਨਾ। ਤੇ ਲੋ ਜੀ, ਆਪਣਾ ਤੜਕਾ ਵੀ ਰੈਡੀ ਹੋ ਗਿਆ, ਤੇ ਆਪਾਂ ਹੁਣ ਤੜਕਾ ਲਗਾ ਕੇ ਰੋਟੀ ਬਣਾ ਕੇ ਫਿਰ ਗੱਲ ਕਰਦੇ ਹਾਂ। ਲੋ ਜੀ, ਸਾਗ ਨੂੰ ਆਪਣਾ ਤੜਕਾ ਲੱਗ ਚੁੱਕਿਆ, ਤੇ ਹੁਣ ਇਹਨੂੰ ਆਪਾਂ ਗੈਸ ਨੂੰ ਕਰ ਦਿੰਨੇ ਆ ਬੰਦ, ਤੇ ਇਹਨੂੰ ਦਿੰਨੇ ਆ ਢੱਕ। ਤੇ ਇੱਧਰ ਮੈਂ ਮਿਕਸ ਕਰਕੇ ਕਣਕ ਤੇ ਮੱਕੀ ਦਾ ਆਟਾ ਮਿਕਸ ਕਰਕੇ ਗੁੰਨ ਲਾਨੀ ਆ ਹਨਾ। ਮੈਂ ਕਿਹਾ ਚੱਲ ਵੇਲਣੀਆਂ ਰੋਟੀਆਂ ਲਾ ਦੂੰਗੀ, ਜੇ ਮੈਂ ਪਾਣੀ ਹੱਥੀਆਂ ਲਾਈਆਂ ਤਾਂ ਸਿਮਰ ਨੇ ਨਹੀਂ ਖਾਣੀਆਂ ਹੈਗੀਆਂ। ਉਹ ਕਹੂਗਾ ਮੈਂ ਤਾਂ ਮੰਮਾ ਰੋਟੀ ਓ ਨਹੀਂ ਖਾਣੀ ਅੱਜ, ਮੱਕੀ ਦੀ ਰੋਟੀ ਆ, ਮੱਕੀ ਮੱਕੀ ਮੱਕੀ, ਇੱਦਾਂ ਕਰਦਾ ਰਹਿੰਦਾ ਹਨਾ। ਤੇ ਲੋ ਜੀ, ਇੱਧਰ ਆਪਾਂ ਗੁੰਨ ਲੈਂਦੇ ਹਾਂ ਆਟਾ, ਤੇ ਆਟਾ ਗੁੰਨ ਕੇ ਫਟਾਫਟ ਫਿਰ ਬਣਾਉਂਦੇ ਹਾਂ ਰੋਟੀ। ਤੇ ਲੋ ਜੀ, ਆਟਾ ਵਗੈਰਾ ਗੁੰਨ ਲਿਆ ਹਨਾ, ਤੇ ਗੈਸ ਤੇ ਤਵਾ ਧਰ ਦਿੱਤਾ, ਤੇ ਹੁਣ ਲੱਗਦੇ ਆਪਾਂ ਰੋਟੀ। ਇਹ ਰੋਟੀਆਂ ਨੇ ਮੱਕੀ ਦੀਆਂ ਰਾਤ ਵਾਲੀਆਂ ਚੁੱਲ੍ਹੇ ਤੇ ਬਣਾਈਆਂ ਹੋਈਆਂ ਹਨਾ। ਤੇ ਇਹ ਰੋਟੀ ਨਾ ਜੇ ਆਪਾਂ ਖਾਈਏ ਹਨਾ ਸੁਬਾਹ ਨਿੰਨੇ ਕਾਲਜੇ, ਇਹਦੇ ਨਾਲ ਆਪਣਾ ਸ਼ੂਗਰ ਨਹੀਂ ਵੱਧਦਾ ਹੈਗਾ ਹਨਾ, ਚਾਹੇ ਕਣਕ ਦੀ ਹੋਵੇ ਚਾਹੇ ਮੱਕੀ ਦੀ। ਸੁਬਾਹ ਨਿੰਨੇ ਕਾਲਜੇ ਹਨਾ ਜੇ ਆਪਾਂ ਇਹ ਰੋਟੀ ਖਾਈਏ।
ਬੇਹੀ ਰੋਟੀ, ਤੇ ਇਹਦੇ ਨਾਲ ਆਪਣਾ ਸ਼ੂਗਰ ਤੇ ਸ਼ੂਗਰ ਤੇ ਬਹੁਤ ਜ਼ਿਆਦਾ ਕੰਟਰੋਲ ਹੁੰਦਾ ਹੈ ਨਾ, ਤੇ ਸ਼ੂਗਰ ਨਹੀਂ ਵੱਧਦਾ ਹੈਗਾ। ਤੇ ਇਹ ਰੋਟੀਆਂ ਮੈਂ ਹੁਣ ਖਾਊਂਗੀ ਕਿਉਂਕਿ ਮੈਨੇ ਸੁਬਾਹ ਮੈਨੇ ਮੱਕੀ ਦਾ ਆਟਾ ਵੱਧ ਗੁੰਨ ਲਿਆ ਸੀ, ਤੇ ਫਿਰ ਮੈਂ ਤੇ ਸਰਦਾਰ ਜੀ ਨੇ ਮੱਕੀ ਦੀ ਰੋਟੀ ਚਟਨੀ ਨਾਲ ਖਾਧੀ ਸੀ, ਬਹੁਤ ਜ਼ਿਆਦਾ ਲੱਗੀ ਸਵਾਦ ਲੱਗੀ ਸੀ। ਤੇ ਲੋ ਜੀ, ਰੋਟੀ ਬਣਾ ਲਈਏ ਜੀ। ਸਰਦਾਰ ਜੀ ਆ ਗਏ ਨੇ ਰੋਟੀ ਖਾਣ, ਸਰਦਾਰ ਜੀ ਨੂੰ ਦਿੰਨੇ ਆ ਹੁਣ ਰੋਟੀ।
ਲਓ ਜੀ।
ਲਓ ਜੀ, ਖਾਓ ਜੀ।
ਸਾਗ ਨਾਲ।
ਸਾਗ ਨਾਲ ਹੈ ਜੀ। ਪਹਿਲਾਂ ਤਾਂ ਮੈਂ ਪਾਣੀ ਹੱਥੀ ਲਾਉਣੀ ਸੀ ਰੋਟੀ ਹਨਾ, ਤੇ ਫਿਰ ਬੱਚਿਆਂ ਨੇ ਖਾਣੀ ਨਹੀਂ ਹੈਗੀ।
ਹਾਂ।
ਮੈਂ ਕਿਹਾ ਚੱਲ ਮੈਂ ਮਿਕਸ ਕਰ।
ਕਿਉਂ, ਬੱਚੇ ਖਾਂਦਾ ਨਹੀਂ ਬਣੇ?
ਸੀਮੋ ਖਿੱਚਦਾ, ਫਿਰ ਉਹ ਰੋਟੀ ਨਹੀਂ ਖਾਂਦਾ, ਉਹਨੂੰ ਬਹਾਨਾ ਮਿਲ ਜਾਂਦਾ, ਫਿਰ ਕਹਿੰਦਾ ਆਪਾਂ ਤਾਂ ਰੋਟੀ ਹੀ ਨਹੀਂ ਖਾਂਦੇ। ਹੋਰ
ਇੱਕ ਦਿਨ ਨਹੀਂ ਖਾਓ, ਦੋ ਦਿਨ ਨਹੀਂ ਖਾਓ।
ਹਾਂ, ਲਓ ਜੀ।
ਪਾਣੀ ਇੱਥੇ ਵਧੀਆ ਲੱਗਦੀ।
ਰਾਤ ਵਾਲੀ ਰੋਟੀ ਪਈ ਆ ਪਾਣੀ ਹੱਥੀ, ਜੇ ਖਾਣੀ ਆ।
ਲਿਆ ਦੇ ਮੈਂ ਗਰਮ ਕਰਕੇ।
ਹੈ ਖਾ ਲੂੰਗੇ?
ਗਰਮ ਕਰ।
ਲਓ ਜੀ, ਆਪਾਂ ਲਾਉਂਦੇ ਰੋਟੀ, ਸਰਦਾਰ ਜੀ ਨੂੰ ਫੜਾ ਦਿੱਤੀ ਆ। ਤੇ ਹੱਲਾ ਵੀ ਬੋਲ ਪਿਆ, ਇੱਕ ਵੱਜ ਗਿਆ ਸਹੀ। ਲਓ ਜੀ, ਰੋਟੀ ਆਪਣੀ ਬਣ ਗਈ ਆ ਤੇ ਆਪਾਂ ਵੀ ਖਾਂਦੇ ਹਾਂ ਹੁਣ ਰੋਟੀ ਹੱਥ ਤੇ ਧਰ ਕੇ ਸਾਗ ਨਾਲ ਹਨਾ। ਤੇ ਸਰਦਾਰ ਜੀ ਖਾਂਦੇ ਨੇ ਅੰਦਰ ਬੈਠੇ ਰੋਟੀ, ਤੇ ਰੋਟੀ ਖਾ ਕੇ ਫਿਰ ਆਪਾਂ ਕਰਾਂਗੇ ਹੋਰ ਕੰਮ ਧੰਦੇ, ਸਿਲਾਈ ਦਾ ਕੰਮ ਕਰਾਂਗੇ ਹਨਾ। ਤੇ ਨਾਲੇ ਥੋੜਾ ਜਿਹਾ ਬਾਜਰਾ ਜੋ ਆਪਣਾ ਮਤਲਬ ਕਿ ਧੁੱਪ ਲਵਾ ਕੇ ਪਿਹਾਣ ਵਾਲਾ, ਉਹ ਬਾਜਰੇ ਨੂੰ ਸੁੱਕਣਾ ਪਾਉਂਦੇ ਆ, ਤੇ ਫਿਰ ਗੱਲ ਕਰਦੇ ਆ ਜੀ। ਲਓ ਜੀ, ਰੋਟੀ ਵਗੈਰਾ ਖਾ ਲਈ ਆ ਹਨਾ, ਤੇ ਹੁਣ ਆਪਾਂ ਚੱਕਦੇ ਆ ਜੂਠੇ ਭਾਂਡੇ। ਚ ਰੋਟੀ ਖਾਧੀ ਸੀ, ਨਾਲੇ ਰੋਟੀ ਖਾ ਲਈ ਹੈ, ਨਾਲੇ ਥੋੜਾ ਜਿਹਾ ਟੀਵੀ ਦੇਖ ਲਿਆ। ਲੋ ਜੀ, ਇੱਧਰ ਪਾਤਾ ਆਪਾਂ ਨੇ ਬਾਜਰਾ ਸੁੱਕਣਾ ਹਨਾ। ਮੈਂ ਕਿਹਾ ਚੱਲ ਧੁੱਪ ਜੀ ਲੱਗ ਜੂਗੀ ਹਨਾ, ਤੇ ਫੇਰ ਇਹਨੂੰ ਆਪਾਂ ਪਿਹਾ ਲਾਂਗੇ ਤੇ ਧੁੱਪ ਲਗਾ ਕੇ ਥੋੜਾ ਜਿਹਾ ਪੀਣਾ ਕਰ ਦਾਂਗੇ ਇਹਦਾ ਹਨਾ। ਤੇ ਬਾਜਰੇ ਦੀ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ, ਖਾਸ ਕਰ ਚਟਨੀ ਨਾਲ ਹਨਾ, ਬਹੁਤ ਜ਼ਿਆਦਾ ਸਵਾਦ ਆਉਂਦੇ ਆ, ਲੱਗਦੀ ਆ। ਬਾਜਰੇ ਦੀ ਰੋਟੀ ਹੋਵੇ, ਨਾਲ ਹੋਵੇ ਮੱਖਣੀ, ਨਾਲ ਹੋਵੇ ਖੱਟੀ ਲੱਸੀ, ਫੇਰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਚਟਨੀ ਨਾਲ। ਤੇ ਲੋ ਜੀ, ਹੁਣ ਕਰਦੇ ਆ ਆਪਾਂ ਸਿਲਾਈ ਦਾ ਕੰਮ, ਤੇ ਬੱਚੇ ਆਉਣਗੇ ਤਿੰਨ ਵਜੇ ਹਨਾ। ਤੇ ਹੁਣ ਮੈਂ ਕਰਦੀ ਹਾਂ ਸਿਲਾਈ ਦਾ ਕੰਮ। ਸਿਲਾਈ ਦਾ ਕੰਮ ਕਰਕੇ ਫੇਰ ਕਰਾਂਗੇ ਆਪਾਂ ਸ਼ਾਮ ਦਾ ਰੋਟੀ ਟੁੱਕ। ਤੇ ਲੋ ਜੀ, ਤੇ ਸ਼ਾਮ ਦਾ ਜਦੋਂ ਰੋਟੀ ਟੁੱਕ ਕਰਾਂਗੇ ਉਹ ਅਲੱਗ ਵਲੌਗ ਬਣਾਵਾਂਗੇ ਹਨਾ। ਤੇ ਇਹ ਸੀ ਆਪਣੀ ਅੱਜ ਦੀ ਛੋਟੀ ਜੀ ਮਿੰਨਾ ਜਾਂ ਵਲੌਗ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਲੈ ਕੇ ਆਂਦੇ ਰਹਾਂਗੇ ਇਸੇ ਤਰ੍ਹਾਂ ਹੋਰ ਵੀਡੀਓ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਜੋ ਵੀ ਪਹਿਲੀ ਵਾਰ ਚੈਨਲ ਤੇ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਦੇਣਾ, ਨੋਟੀਫਿਕੇਸ਼ਨ ਦਾ ਬੈਲ ਬਟਨ ਜ਼ਰੂਰ ਦਬਾਉਣਾ। ਤੇ ਚਲੋ ਜੀ, ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।